ਅਜਨਾਲਾ ਕਾਂਡ ਦੇ ਆਰੋਪੀ ਅਮਨ ਸਿੰਘ ਅਮਨਾ ਨੂੰ ਉਸਦੇ ਪਿੰਡ ਕੋਟਕਪੂਰਾ ਦੇ ਲਾਗੇ, ਜਿਹੜਾ ਕਿ ਉਹਦਾ ਪਿੰਡ ਹੈ, ਉੱਥੋਂ ਉਸ ਨੂੰ ਪੰਜ ਕਿਰਾਇਆਂ ਤੋਂ ਗ੍ਰਿਫਤਾਰ ਕੀਤਾ ਗਿਆ। ਸੋ ਤਸਵੀਰਾਂ ਨੇ ਅਜਨਾਲਾ ਦੀਆਂ, ਜਿੱਥੇ ਕਿ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਅੰਮ੍ਰਿਤਪਾਲ ਦੇ ਵੱਲੋਂ 2023 ਦੇ ਵਿੱਚ ਅਜਨਾਲੇ ਦੇ ਪੁਲਿਸ ਥਾਣੇ ਤੇ ਆਪਣੇ ਸਾਥੀਆਂ ਸਮੇਤ, ਸਮਰਥਕਾਂ ਸਮੇਤ ਹਮਲਾ ਜਾਂਦਾ ਹੈ, ਤਾਂ ਉਸ ਦੇ ਵਿੱਚ ਇਹ ਆਰੋਪੀ ਵੱਲੋਂ ਵੀ ਪੁਲਿਸ ਮੁਲਾਜ਼ਮਾਂ ਨੂੰ ਸੱਟਾਂ ਲਗਾਈਆਂ ਗਈਆਂ ਸਨ। ਸੋ ਪੁਲਿਸ ਵੱਲੋਂ ਅੱਜ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਉਸ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਮਨ ਸਿੰਘ ਅਮਨਾ ਆਰੋਪੀ, ਜੋ ਕਿ ਪੁਲਿਸ ਵੱਲੋਂ ਗ੍ਰਿਫਤਾਰ ਉਸ ਨੂੰ ਕੀਤਾ ਗਿਆ ਤੇ ਅੱਗੇ ਦੀ ਪੁੱਛਗਿੱਛ ਉਸ ਤੋਂ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਨੇ ਅਜਨਾਲਾ ਦੀ, ਜਿੱਥੇ ਕਿ ਅਜਨਾਲਾ ਕਾਂਡ, ਜਦੋਂ ਕਿ ਪੁਲਿਸ ਥਾਣੇ ਤੇ ਹਮਲਾ ਹੁੰਦਾ ਤਾਂ ਉਸ ਦੇ ਵਿੱਚ ਆਰੋਪੀ ਅਮਨ ਸਿੰਘ ਅਮਨਾ ਨੂੰ ਪੁਲਿਸ ਵੱਲੋਂ ਅੱਜ ਗ੍ਰਿਫਤਾਰ ਕਰ ਲਿਆ ਗਿਆ। ਸੋ 2023 ਦੀ ਘਟਨਾ ਤੇ ਪੁਲਿਸ ਵੱਲੋਂ ਅੱਜ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕਹਿਣਾ ਹੈ ਅਜਨਾਲਾ ਦੇ ਪੁਲਿਸ ਅਧਿਕਾਰੀ ਦਾ। ਸੋ ਇਹ ਤਸਵੀਰਾਂ ਨੇ ਅਜਨਾਲਾ ਦੀਆਂ, ਜਿੱਥੇ ਕਿ ਪੁਲਿਸ ਅਧਿਕਾਰੀਆਂ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਨੂੰ ਅਰੈਸਟ ਕੀਤਾ ਗਿਆ, ਕੋਰਟ ਪੇਸ਼ ਕੀਤਾ ਗਿਆ, ਕੀ ਕਹਿਣਾ?
ਆਓ ਤੁਹਾਨੂੰ ਸੁਣਾਉਂਦੇ ਹਾਂ।
ਅਮਨਦੀਪ ਸਿੰਘ ਏਲੀਅਸ ਅਮਨਾ, son of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਫਰੀਦਕੋਟ ਜ਼ਿਲ੍ਹੇ ਨੂੰ ਅਸੀਂ FIR number 39/23 'ਚ ਅਰੈਸਟ ਕੀਤਾ। ਤੁਹਾਨੂੰ ਪਤਾ ਹੀ ਹੋਣਾ ਕਿ 22/2/23 ਨੂੰ ਇੱਥੇ ਥਾਣੇ ਅਜਨਾਲੇ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਆ ਕੇ ਇੱਥੇ ਹੱਲਾ ਗੁੱਲਾ ਕੀਤਾ ਸੀ, ਜਿਹਦੇ ਸਾਡੇ ਪੁਲਿਸ ਅਫਸਰਾਂ ਦੇ ਸੱਟਾਂ ਲੱਗੀਆਂ ਸੀ। ਗੰਭੀਰ ਸੱਟਾਂ ਲੱਗਣ ਕਾਰਨ 307 ਦਾ IPC ਦੇ ਵਿੱਚ ਅਸੀਂ FIR ਦਰਜ ਕੀਤੀ ਸੀ। ਉਸ ਦੇ ਵਿੱਚ ਅਮਨਦੀਪ ਅਮਨਾ ਜਿਹੜਾ ਸੀ, ਇਹ ਬਾਈ ਨੇਮ FIR ਦੇ ਵਿੱਚ ਸੀਗਾ, ਜਿਹਨੂੰ ਅੱਜ ਅਰੈਸਟ ਕਰਕੇ ਅਸੀਂ ਪੁਲਿਸ ਤੋਂ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ 25 ਤਰੀਕ ਤੱਕ ਪੁਲਿਸ ਰਿਮਾਂਡ ਮਿਲਿਆ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ?
ਬਾਕੀ ਅੱਗੇ ਅਸੀਂ ਆਪਣੀ ਤਫਤੀਸ਼
ਸਰ,
ਕਿੱਥੋਂ ਗ੍ਰਿਫਤਾਰ ਕੀਤਾ ਗਿਆ
ਜਾਰੀ।
ਕਿੱਥੋਂ ਗ੍ਰਿਫਤਾਰ ਕੀਤਾ ਇਹਨੂੰ?
ਇਹਨੂੰ ਤੇ ਕੀ ਆਸ ਹੈ ਅੱਗੇ ਹੋਰ ਸਮਾਂ?
ਇਹ ਕੋਟਕਪੂਰਾ ਤੋਂ ਗ੍ਰਿਫਤਾਰ ਕੀਤਾ ਜੀ, ਪੰਜ ਗਰਾਈਆਂ ਇਹਦੇ ਘਰ ਤੋਂ, ਤੇ ਅੱਗੋਂ ਹੁਣ ਬਾਕੀ ਅਸੀਂ ਇਹਦੀ ਪੁੱਛਗਿੱਛ ਕਰਕੇ ਤੇ ਅੱਗੇ ਕਾਰਵਾਈ ਕਰਾਂਗੇ।
ਹੋਰ ਨਾ ਵਿਅਕਤੀ ਦੀ ਕੋਈ ਗ੍ਰਿਫਤਾਰੀ ਹੋ ਰਹੀ ਜੀ?
ਸਰ, ਕੁਛ ਬਰਾਮਦ ਵੀ ਹੋਇਆ ਇਹਦੇ ਕੋਲੋਂ?
ਕਾਫੀ ਨਾਮਜ਼ਦ ਕੀਤੇ ਬੰਦੇ ਅਣਪਛਾਤੇ ਵਿਅਕਤੀ
ਸਰ, ਕੁਛ ਬਰਾਮਦ ਵੀ ਹੋਇਆ ਇਹਦੇ ਕੋਲੋਂ?
ਅਸੀਂ ਜੀ ਇਹਨੂੰ ਫਿਲਹਾਲ ਪੇਸ਼ ਕਰਕੇ ਅਸੀਂ ਤਫਤੀਸ਼ ਕਰ ਰਹੇ ਹਾਂ ਔਰ ਜਿਹੜੀ ਜਿਹੜੀ ਚੀਜ਼ ਇਹਦੇ ਨਾਲ ਸੰਬੰਧਿਤ ਹੋਏਗੀ, ਉਹ ਬਰਾਮਦ ਕਰਾਂਗੇ ਜੀ।
ਸੀ।